ਕੀਤਾ ਗਿਆ। ਹਲਕੇ ਸਮਾਣੇ ਦੇ ਵਿੱਚ ਇੱਕ ਕਰੋੜ ਛੱਤੀ ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਿਹੜੇ ਲਾਭਪਾਤਰੀ ਨੇ, ਛਿਆਸੀ ਦੇ ਕਰੀਬ ਜਿਹੜੇ ਲਾਭਪਾਤਰੀ ਨੇ ਜਿਨ੍ਹਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋਣਾ।
ਇੱਕ ਐਸਸੀ ਭਾਈਚਾਰੇ ਨੂੰ ਇੱਕ ਰਾਹਤ ਦਿੰਦੇ ਹੋਏ ਉਹਨਾਂ ਦਾ ਜਿਹੜਾ ਕਰਜ਼ਾ ਮਾਫੀ ਹੈ, ਚੌਂਹਠ ਕਰੋੜ ਰੁਪਈਆ ਜਿਹੜਾ ਲਗਭਗ ਹੈਗਾ, ਉਹ ਮਾਫ ਕੀਤਾ ਹੈਗਾ, ਕਿਉਂਕਿ ਸਾਡੇ ਵੀ ਸਮਾਣੇ ਹਲਕੇ ਦੇ ਛਿਆਸੀ ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਪਰਿਵਾਰ ਸੀਗੇ। ਉਹ
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਐਸਸੀ ਜਿਹੜੇ ਪਰਿਵਾਰਾਂ ਦੇ ਸੀ ਜਿਹੜੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਪੈਸੇ ਭਰ ਨਹੀਂ ਰਹੇ ਸੀ ਜਾਂ ਕਿਸੇ ਕਾਰਨ ਕਰਕੇ ਪ੍ਰੋਬਲਮ ਆ ਰਹੀਆਂ ਸੀ, ਉਹਨਾਂ ਦੇ ਜਿਹੜਾ ਕਰਜ਼ਾ ਹੈ ਜਿਹੜਾ ਉਹ ਮਾਫ ਕੀਤਾ ਗਿਆ। ਉਹ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਜਿਹੜੇ ਕਰਜ਼ਦਾਰ ਕਰਜ਼ਾ ਦੇ ਨਹੀਂ ਚੁੱਕੇ ਰਹੇ ਸੀ, ਉਹਨਾਂ ਦੇ ਕਰਜ਼ਾ ਜਿਹੜਾ ਅਠਾਹਠ ਕਰੋੜ ਦੇ ਕਰੀਬ ਕਰਜ਼ਾ ਹੈ ਜਿਹੜਾ ਉਹ ਮਾਫ ਕੀਤਾ ਗਿਆ। ਹਲਕੇ ਸਮਾਣੇ ਦੇ ਵਿੱਚ ਇੱਕ ਕਰੋੜ ਛੱਤੀ ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਿਹੜੇ ਲਾਭਪਾਤਰੀ ਨੇ, ਛਿਆਸੀ ਦੇ ਕਰੀਬ ਜਿਹੜੇ ਲਾਭਪਾਤਰੀ ਨੇ ਜਿਨ੍ਹਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋਣਾ। ਮੈਂ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ, ਸਭ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜੇ ਅਨੁਸੂਚਿਤ ਜਾਤੀ ਦੇ ਜਿਹੜੇ ਪਰਿਵਾਰ ਸੀਗੇ ਉਹਨਾਂ ਦੀ ਬਾਂਹ ਫੜੀ ਆ ਔਰ ਇਹਨਾਂ ਨੂੰ ਔਖੀ ਘੜੀ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਕਿੰਨਾ ਕੁ ਐਸਟੀਮੇਟ ਹੈ ਜਿਹੜਾ ਮਾਫ ਕਰਿਆ ਗਿਆ ਟੋਟਲੀ?
ਅੱਜ ਹਲਕਾ ਸਮਾਣਾ ਦੀ ਜੇ ਮੈਂ ਗੱਲ ਕਰਾਂ, ਇੱਕ ਕਰੋੜ ਛੱਤੀ ਲੱਖ ਦੇ ਕਰੀਬ ਜਿਹੜੀ ਅਮਾਉਂਟ ਬਣਦੀ ਹੈ ਜਿਹੜੀ ਹਲਕਾ ਸਮਾਣਾ ਦੇ ਜਿਹੜੇ ਐਸਸੀ ਪਰਿਵਾਰਾਂ ਦੇ ਜਿਹੜੀ ਅਮਾਉਂਟ ਹੈ ਜਿਹੜੀ ਮਾਫ ਕੀਤੀ ਗਈ ਹੈ। ਔਰ ਜੇ ਪਟਿਆਲੇ ਦੀ ਗੱਲ ਕਰੀਏ, ਚਾਰ ਕਰੋੜ ਤੋਂ ਅਬਵ ਜਿਹੜੀ ਅਮਾਉਂਟ ਬਣਦੀ ਹੈ ਜਿਹੜੀ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਅਮਾਉਂਟ ਹੈ ਉਹ ਐਸਸੀ ਪਰਿਵਾਰਾਂ ਦੀ ਜਿਹੜੀ ਮਾਫ ਹੈ ਜਿਹੜੀ ਕੀਤੀ ਗਈ।
ਠੀਕ, thank you.
ਮੈਂ ਸਾਰਿਆਂ ਤੋਂ ਪਹਿਲਾਂ ਤਾਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਤੇ ਨਾਲ ਹੀ ਕੇਜਰੀਵਾਲ ਸਾਹਿਬ ਦਾ, ਸਾਡੇ ਜਿਹੜੇ ਕਨਵੀਨਰ ਨੇ ਸਾਡੇ ਪਾਰਟੀ ਦੇ, ਤੇ ਹਰਪਾਲ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ, ਫਾਈਨੈਂਸ ਮਿਨਿਸਟਰ, ਜਿਨ੍ਹਾਂ ਨੇ ਇੱਕ ਐਸਸੀ ਭਾਈਚਾਰੇ ਨੂੰ ਇੱਕ ਰਾਹਤ ਦਿੰਦੇ ਹੋਏ ਉਹਨਾਂ ਦਾ ਜਿਹੜਾ ਕਰਜ਼ਾ ਮਾਫੀ ਹੈ, ਚੌਂਹਠ ਕਰੋੜ ਰੁਪਈਆ ਜਿਹੜਾ ਲਗਭਗ ਹੈਗਾ, ਉਹ ਮਾਫ ਕੀਤਾ ਹੈਗਾ, ਕਿਉਂਕਿ ਸਾਡੇ ਵੀ ਸਮਾਣੇ ਹਲਕੇ ਦੇ ਛਿਆਸੀ ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਪਰਿਵਾਰ ਸੀਗੇ, ਉਹਨਾਂ ਦਾ ਕਰਜ਼ਾ ਜਿਹੜਾ ਇੱਕ ਕਰੋੜ ਛੱਤੀ ਲੱਖ ਸੱਤ ਸੌ ਦੇ ਕਰੀਬ ਜਿਹੜਾ ਹੋਇਆ ਕਰਜ਼ਾ ਮਾਫ ਹੋਇਆ ਹੈਗਾ। ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਵੀ ਉਹ ਜਿਹੜੇ ਲੋਕ ਸੀਗੇ ਬੜੇ ਤੰਗੀ 'ਚ ਸੀ, ਕਿਉਂਕਿ ਮਾਰਾਂ ਕਈ ਵਾਰੀ ਪਾਸਿਓਂ ਪੈ ਜਾਂਦੀਆਂ ਨੇ, ਕਈ ਬੰਦੇ ਬਿਮਾਰ ਹੋ ਜਾਂਦੇ ਨੇ, ਨਹੀਂ ਭਰ ਸਕਦੇ, ਕਈਆਂ ਦੇ ਘਰ ਢਹਿ ਜਾਂਦੇ ਨੇ ਜਾਂ ਪਾ ਲੈ ਉਹ ਨਹੀਂ ਦੇ ਸਕਦੇ। ਇਹਦੇ ਨਾਲ ਫੌਰੀ ਰਾਹਤ ਜਿਹੜਾ ਸਰਕਾਰ ਨੇ ਦਿੱਤਾ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਜਿਹੜੇ ਐਸਸੀ ਭਰਾ ਤੀ ਪਰਿਵਾਰ ਸੀਗੇ, ਉਹਨਾਂ ਨੂੰ ਰਾਹਤ ਮਿਲੀ ਹੈ।
ਹਾਂਜੀ ਸਰ। ਸਰ, ਇਹ ਮੈਂ ਅ, ਦੱਸਣਾ ਚਾਹੁੰਦੀ ਸੀ, ਮੈਂ ਅ, ਜ਼ਿਲ੍ਹਾ ਪਟਿਆਲਾ ਤੋਂ ਐਸਸੀ ਕਾਰਪੋਰੇਸ਼ਨ ਮੰਜੂ ਬਾਲਾ ਜੀ ਗੱਲ ਕਰ ਰਹੀ ਹਾਂ। ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਐਸਸੀ ਕਾਰਪੋਰੇਸ਼ਨ ਦੇ ਕਰਜ਼ਦਾਰਾਂ ਦੀ ਮਿਤੀ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਸਾਰੇ ਕਰਜ਼ੇ ਮਾਫ ਕਰਕੇ ਇੱਕ ਵੱਡੀ ਰਾਹਤ ਪ੍ਰਦਾਨ ਕੀਤੀ ਹੈ। ਜ਼ਿਲ੍ਹਾ ਪਟਿਆਲਾ ਦੇ ਕੁੱਲ ਚਾਰ ਸੌ ਕੇਸ, ਜਿਹਨਾਂ ਦੀ ਰਕਮ ਚਾਰ ਕਰੋੜ ਤਿਰਾਸੀ ਲੱਖ ਰੁਪਏ ਬਣਦੀ ਹੈ, ਵੀ ਮਾਫ ਕੀਤੀ ਗਈ ਹੈ, ਜਿਸ ਵਿੱਚ ਹਲਕਾ ਸਮਾਣਾ ਦੇ ਛਿਆਸੀ ਕਰਜ਼ਦਾਰ ਦੇ ਕੁੱਲ ਇੱਕ ਇੱਕ ਕਰੋੜ ਛੱਤੀ ਲੱਖ ਦੇ ਲਗਭਗ ਦੀ ਰਕਮ ਮਾਫ ਕੀਤੀ ਗਈ ਹੈ। ਉਹਨਾਂ ਨੇ ਗਰੀਬ ਪਰਿਵਾਰਾਂ ਦਾ ਸਾਰਾ ਕਰਜ਼ਾ ਮਾਫ ਕਰਕੇ ਕਰਜ਼ਦਾਰਾਂ ਨੂੰ ਇੱਕ ਵਿੱਤੀ ਬੋਝ ਤੋਂ ਬੋਝ ਤੋਂ ਮੁਕਤ ਕੀਤਾ ਹੈ। ਹੁਣ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਅਤੇ ਪਰਿਵਾਰਾਂ ਦੀਆਂ ਜ਼ਰੂਰਤਾਂ ਲਈ ਬਿਹਤਰ ਤਰੀਕੇ ਨਾਲ ਯਤਨ ਕਰ ਸਕਦੇ ਸੀ।
ਇਹ ਡਿਸਟ੍ਰਿਕਟ ਪਟਿਆਲਾ 'ਚ ਹੀ?
ਜੀ ਜੀ ਡਿਸਟ੍ਰਿਕਟ ਪਟਿਆਲਾ, ਆਲ ਓਵਰ ਪੰਜਾਬ 'ਚ ਹੋਏ ਜੀ। ਪੂਰੇ ਪੰਜਾਬ ਦੇ ਹੈਗੇ ਜੀ ਸੰਤਾਲੀ ਸੌ ਕੁਝ ਕੇਸ ਨੇ ਤੇ ਉਹ ਹੈਗੇ ਅਠਾਹਠ ਕਰੋੜ ਦੀ ਰਕਮ ਮਾਫ ਕੀਤੀ ਗਈ ਪੂਰੇ ਪੰਜਾਬ ਦੇ ਜੀ।
ਪੂਰੇ ਪੰਜਾਬ ਦੀ ਅਠਾਹਠ ਕਰੋੜ ਹੈ, ਪਟਿਆਲਾ ਡਿਸਟ੍ਰਿਕਟ ਦੇ ਵਿੱਚ?
ਹਾਂਜੀ, ਪਟਿਆਲਾ ਦੇ ਜੀ ਚਾਰ ਸੌ ਕੇਸ ਨੇ ਤੇ ਉਹ ਹੈਗੇ ਜੀ ਚਾਰ ਕਰੋੜ ਤਿਰਾਸੀ ਲੱਖ ਦੇ ਅ, ਕਰੀਬ ਮਾਫ ਕੀਤੇ ਗਏ ਜੀ।
ਠੀਕ, thank you.
ਹਾਂਜੀ।